ਪੁਸ਼ਪਿੰਦਰ ਭੈਣ ਜੀ,
ਆਇਓ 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 ਆਇਓ,
ਆ ਕੇ ਜਾਓ। ਆ ਲਓ ਫੜੋ ਚਾਬੀ।
ਦਿਓ।
ਆ ਡੀਕੇ ਆਇਆ ਤੇ ਨੇਹਾ ਜਾਈ ਜਾਂ ਡੀਕੇ ਆਇਆ ਤੇ ਚਾਬੀ ਫੜਾ ਦਿਓ।
ਦੇ ਦੋ, ਕੋਈ ਨੀ।
ਮੈਂ ਚੱਲੀ ਸੀ, ਕੰਮ ਜਾਣਾ ਸੀ ਤੇ ਮੈਂ ਕਿਹਾ ਜਾ ਕੇ ਆਈ ਮੈਂ। ਚਾਬੀ ਦੇ ਦਿਓ।
ਠੀਕ, ਬਹਿ ਜਾਓ ਥੋੜੀ ਦੇਰ, ਕੀ ਗੱਲ?
ਅੜੀਏ ਬਹਿ ਕੇ ਕੀ ਕਰਨਾ, ਜਾਵਾਂ, ਧੁੱਪ ਅੱਗੇ ਬੜੀ ਲੱਗ ਗਈ।
ਚੱਲ ਕੋਈ ਨਹੀਂ, ਬਹਿ ਜਾਓ ਥੋੜੀ ਦੇਰ ਮੇਰੇ ਕੋਲ, ਚਲੇ ਜਾਣਾ।
ਕੀ ਗੱਲ ਆ, ਉਦਾਸ ਬੜੇ ਲੱਗੇ?
ਬਸ ਇਸ ਤਰ੍ਹਾਂ ਹੀ ਹੋ। ਆਇਆ ਆਇਆ, ਬਹਿ ਜਾ ਥੋੜੀ ਦੇਰ।
ਆਹ ਬਹਿ ਤੇ ਜਾਨੀ ਆ, ਪਰ ਕੀ ਗੱਲ ਆ, ਠੀਕ ਤੇ ਹੈਗੇ ਜੇ ਨਾ?
ਨਹੀਂ ਠੀਕ ਆ, ਕੋਈ ਗੱਲ ਨਹੀਂ, ਐਵੇਂ ਪਰੇਸ਼ਾਨ ਜਿਹੀ ਹੋਈ ਆ।
ਪਰੇਸ਼ਾਨ?
ਹਾਂ, ਵਹੁਟੀ ਗਈ ਬਾਜ਼ਾਰ ਜਰਾ, ਗੋਲਡੀ ਨਾਲ ਗਈ ਆ ਬਾਜ਼ਾਰ ਸ਼ਾਪਿੰਗ ਕਰਨ।
ਵਹੁਟੀ ਕਿੱਥੇ ਆ? ਬਾਜ਼ਾਰ?
ਤੇ
ਚਲੋ ਉਹ ਤੇ ਗੱਲ ਠੀਕ ਆ, ਘਰ ਕੋਈ ਲੜਾਈ ਝਗੜਾ ਤੇ ਨਹੀਂ ਹੋਇਆ?
ਨਹੀਂ ਨਹੀਂ, ਲੜਾਈ ਝਗੜਾ ਕੋਈ ਨਹੀਂ ਆ।
ਹੂੰ
ਮੈਨੂੰ ਦੱਸ ਅੜੀਏ ਕਿ ਵਹੁਟੀ ਦੇ ਪੇਕਿਆਂ 'ਚ ਵਿਆਹ ਵਾ ਭੂਆ ਦੇ ਮੁੰਡੇ ਦਾ, ਤੇ ਕੀ ਬਣਦਾ ਕੀ ਸਾਡਾ ਦੇਣਾ?
ਬਣਦਾ ਭੈਣ ਜੀ, ਮੈਂ ਤਾਂ ਸਗੋਂ ਬੱਚਿਆਂ ਦੇ ਵਿਆਹ ਕਰਨੇ ਆ ਤੇ ਤੁਸੀਂ ਤਾਂ ਸਗੋਂ ਕੀਤੇ, ਕੁੜੀ ਦਾ ਵੀ ਕੀਤਾ, ਮੁੰਡੇ ਦਾ ਵੀ ਕੀਤਾ, ਮੇਰੇ ਨਾਲ ਜ਼ਿਆਦਾ ਤਾਂ ਤੁਹਾਨੂੰ ਪਤਾ ਹੋਣਾ।
ਨਹੀਂ ਉਹ ਤੇ ਪਤਾ ਹੀ ਹੈ, ਪਰ ਹੁਣ ਬੱਚਾ ਕਹਿੰਦਾ ਮੈਂ ਇਹੀ ਕੁਛ ਦੇਣਾ, ਮੈਂ ਤੇ ਇੰਨਾ ਕੁਛ ਦੇਣਾ। ਤੇ
ਵੇਖੋ ਮੇਰੇ ਹਿਸਾਬ ਨਾਲ ਜੋ ਮੈਨੂੰ ਪਤਾ ਹੈ, ਵਹੁਟੀ ਤੇ ਭੂਆ ਦੇ ਮੁੰਡੇ ਦਾ ਵਿਆਹ ਹੈ ਨਾ, ਉੱਥੇ ਕੀ ਬਣਦਾ?
ਹਾਂ
ਭੂਆ ਦੇ ਮੁੰਡੇ ਦਾ ਸੂਟ ਬਣਦਾ ਜੇ, ਨਾਲ ਬਣਦਾ ਜੇ ਸਿਹਰਾ ਕੋਈ ਪਾ ਦੋ, ਉਹ ਤੁਹਾਡੀ ਮਰਜ਼ੀ, ਗਿਆਰਾਂ ਸੌ ਦਾ ਪਾਣਾ, ਇੱਕੀ ਸੌ ਦਾ, ਇਹ ਤੁਹਾਡਾ ਆਪਣਾ ਮਿਲ ਵਰਤਨ ਹੈ ਉਹਨਾਂ ਦਾ।
ਠੀਕ ਹੈ,
ਫਿਰ ਵੀ ਤੁਹਾਡੀ ਨੂੰਹ ਧੀ ਆ, ਹੈਨਾ, ਜੋ ਕਹੋਗੀ ਉਸ ਤਰ੍ਹਾਂ ਕਰ ਲਿਓ, ਪਰ ਕਰਿਓ ਹਿਸਾਬ ਨਾ ਭੈਣ ਜੀ ਇਹ ਜ਼ਿਆਦਾ।
ਉਹੀ ਕਰਨਾ। ਨਹੀਂ ਉਹੀ ਕਰਨਾ।
ਮੇਰੀ ਗੱਲ ਸੁਣੋ, ਅੱਜ ਇਹ ਦੇ ਕੇ ਆਊਗੀ ਰੁਪਈਆ ਲੱਖ ਲਾ ਕੇ ਆਊਗੀ ਤੇ ਅਗਲੇ ਨੂੰ ਦੋ ਲੱਖ ਲਾ ਕੇ ਭੇਜਣਾ ਪੈਣਾ ਇਹਨੂੰ।
ਹਾਂ ਚੱਲ ਦੇਖਦੇ ਆ ਕੀ ਲਾਉਂਦੇ ਆ ਨਹੀਂ ਲਾਉਂਦੇ ਤੇ।
ਮੰਮੀ।
ਹਾਂਜੀ ਆ ਗਏ ਪੁੱਤਰ,
ਸਤਿ ਸ਼੍ਰੀ ਅਕਾਲ ਬੇਟਾ।
ਆਈ ਆ ਜਾ ਬੈਠ,
ਸਤਿ ਸ਼੍ਰੀ ਅਕਾਲ ਆਂਟੀ। ਤੁਸੀਂ ਵੈਸੇ ਹੀ ਆਏ?
ਪੁੱਤ ਮੈਂ ਚੱਲੀ ਸੀ ਥੋੜਾ ਕੰਮ ਕਿਤੇ ਤੇ ਮੈਂ ਤਾਂ ਚਾਬੀ ਫੜਾਉਣ ਆਈ ਸੀ।
ਚਾਬੀਆਂ ਦੇਣ ਆਇਆ।
ਅੱਛਾ ਅੱਛਾ, ਠੀਕ ਆ।
ਪੁੱਤ ਨਾਲੇ ਵਧਾਈ ਹੋਵੇ, ਤੇਰੇ ਭੂਆ ਦਾ ਮੁੰਡੇ ਦਾ ਵਿਆਹ ਹੈ, ਦੱਸਣ ਡੇ ਸੀ ਭੈਣ ਜੀ।
ਹਾਂ
ਹਾਂਜੀ ਹਾਂਜੀ, thank you thank you.
ਤੇ ਲੈ ਆਂਦੇ ਪੁੱਤ ਕੱਪੜੇ?
ਹਾਂਜੀ ਲੈ।
ਅੱਛਾ ਭੈਣ ਜੀ ਮੈਂ ਚੱਲਦੀ ਹਾਂ, ਅੱਗੇ ਬੜੀ ਲੇਟ ਹੋ ਗਈ ਹਾਂ।
ਉਹ ਜਾਣਾ ਕਿੱਥੇ? ਦੇਖ ਉਹ ਕੱਪੜੇ ਲਿਆਈ, ਵੇਖ ਕੇ ਜਾ, ਵੇਖ ਕੇ ਜਾ, ਵੇਖ ਤੇ ਸਹੀ, ਬੜੇ ਸੋਹਣੇ ਦੀ ਚੋਇਸ ਬੜੀ ਵਧੀਆ ਹੈਗੀ ਹੈ, ਵੇਖ ਕੇ ਜਾ। ਲੈ ਪੁੱਤ ਦਿਖਾ, ਦਿਖਾ ਆਂਟੀ ਨੂੰ ਕੱਪੜੇ।
ਮੈਨੂੰ ਤਾਂ ਲੱਗਦਾ ਇਹ ਸਾਰੇ ਟੱਬਰ ਦੇ ਕੱਪੜੇ ਲੈ ਕੇ ਆਈ ਹੈ।
ਸਾਰੇ ਟੱਬਰ ਦੇ ਹੀ ਲੈ ਕੇ ਆਈ, ਕਹਿੰਦੇ ਮੈਂ ਸਾਰੇ ਟੱਬਰ ਦੇ ਲੈ ਕੇ ਜਾਣੇ।
ਮੰਮੀ ਦੱਸ ਵੀ ਦਿੱਤਾ ਜੀ ਉਹਨਾਂ ਨੂੰ।
ਚੱਲ ਕੋਈ ਨਹੀਂ, ਆਪਣੇ ਹੀ ਹੈ, ਕਿਹੜੇ ਦੂਰ ਦੇ ਹੈ, ਕੋਈ ਗੱਲ ਨਹੀਂ। ਦਿਖਾ ਕੱਪੜੇ, ਦਿਖਾ ਨਾ।
ਲਿਆ ਪੁੱਤ ਵਿਖਾ।
ਕਿਰਨ ਬਹੁਤ ਸੋਹਣੇ ਕੱਪੜੇ ਲਿਆਂਦੀ ਹੈ।
ਤੇ ਗੋਲਡੀ ਕਿੱਧਰ ਗਿਆ? ਆਈ ਤਾਂ ਤੂੰ ਉਹਦੇ ਨਾਲ ਸੀ।
ਉਹ ਚੱਲ ਗਏ, ਉਹ ਕਹਿੰਦੇ ਮੈਨੂੰ ਥੋੜਾ ਕੰਮ ਆ, ਮੈਂ ਚੱਲਿਆ ਆ।
ਅੱਛਾ
ਉਹਨਾਂ ਦੇ ਬੱਚਿਆਂ ਦੇ ਆ। ਆ ਵੀ ਤੇ ਆ ਜੀਨਸ ਵੀ।
ਤੇ ਆਹ ਕੋਟ ਸੈੱਟ ਮੈਨੂੰ ਬੜਾ ਸੋਹਣਾ ਲੱਗਾ।
ਨਹੀਂ ਤਾਂ ਉਹਨਾਂ ਦੇ ਸਾਰੇ ਬੱਚਿਆਂ ਦੇ ਲੈ ਕੇ ਆਈ ਪੁੱਤ?
ਹਾਂਜੀ ਹਾਂਜੀ, ਸਾਰਿਆਂ ਦੇ। ਫਿਰ ਉਹਨਾਂ ਨੂੰ ਵੀ ਚਾਅ ਹੋਣਾ ਨਾ ਕਿ ਭੂਆ ਆਈ ਆ, ਦੀਦੀ ਆਈ ਆ, ਤੇ ਫਿਰ ਕੱਪੜੇ ਤੇ ਚਾਹੀਦੇ ਹੀ ਆ।
ਭੂਆ ਲਈ ਲੈ ਕੇ
ਹਾਂ ਮੰਮੀ, ਮਾਸੀ ਦੇ ਬੱਚਿਆਂ ਦੇ ਵਿੱਚ ਹੀ ਆ, ਤੇ ਆਹ ਵੱਡਿਆਂ ਦੇ ਸੂਟ ਵੀ ਹੈਗੇ।
ਮਾਸੀ ਦੇ ਬੱਚਿਆਂ ਦੇ? ਪੁੱਤ, ਵਿਆਹ ਤੇਰੇ ਭੂਆ ਦੇ ਮੁੰਡੇ ਦਾ ਨਹੀਂ ਹੈਗਾ?
ਹਾਂਜੀ। ਹੈਗਾ ਤੇ ਉਹਨਾਂ ਦਾ ਹੀ ਆ, ਪਰ ਮੇਰਾ ਮਾਸੀ ਨਾਲ ਪਿਆਰ ਬਹੁਤ ਜ਼ਿਆਦਾ, ਤੇ ਫਿਰ ਮੈਂ ਕਿਹਾ ਚੰਗਾ ਜਿਹਾ ਨਹੀਂ ਲੱਗਦਾ ਨਾ, ਉਹਨਾਂ ਨੂੰ ਵੀ ਹੋਣਾ ਵਾ ਕਿ ਭੈਣ ਆਈ ਆ ਵੱਡੀ, ਤੇ ਮੈਂ ਲੈ ਹੀ ਚੱਲਦੀ ਉਹਨਾਂ ਵਾਸਤੇ। ਕੋਈ ਗੱਲ ਨਹੀਂ। ਆਹ ਵੱਡਿਆਂ ਦੇ ਕੱਪੜੇ, ਆਹ ਭੂਆ ਜੀ ਦਾ, ਤੇ ਆਹ ਮੇਰੀ ਭਾਬੀਆਂ ਦਾ, ਆਹ ਮਾਸੀ ਦਾ, ਆ ਵੀ, ਤੇ ਫੁੱਫੜ ਜੀ ਦੇ ਉਹ ਗੱਡੀ ਦੇ ਵਿੱਚ ਹੀ ਰਹਿ ਗਏ ਆ। ਤੇ ਨਾ ਉਹ ਬਰਾਈਡਲ ਦਾ ਨਾ ਮੈਂ ਬੜਾ ਸੋਹਣਾ ਸੂਟ ਵੇਖਿਆ, ਉਹ ਅਜੇ ਅੱਧਾ ਇਨਕੰਪਲੀਟ ਹੈਗਾ ਸੀਗਾ, ਤੇ ਮੈਂ ਉਹਨਾਂ ਨੂੰ ਕਿਹਾ ਥੋੜ੍ਹੀ ਹੈਵੀ ਐਮਬਰਾਇਡਰੀ ਕਰਵਾ ਦਿਓ ਇਹਦੇ ਵਿੱਚ, ਤੇ ਬਾਅਦ ਚੋਂ ਮੇਰੇ ਘਰੇ ਹੀ ਭੇਜ ਦਿਓ ਤੁਸੀਂ। ਉਹ ਕਹਿੰਦੇ ਠੀਕ ਆ, ਆਪਾਂ ਭੇਜ ਦਾਂਗੇ।
ਪੁੱਤਰ, ਉਹ ਤਾਂ ਤੇਰੀ ਗੱਲ ਠੀਕ ਆ, ਤੁਹਾਡੇ ਘਰ ਦੀ ਗੱਲ ਵਿੱਚ ਮੈਨੂੰ ਆਣਾ ਤੇ ਨਹੀਂ ਚਾਹੀਦਾ, ਪਰ ਪੁੱਤ ਆਹ ਸਭ ਕੁਝ ਤੇ ਨਹੀਂ ਬਣਦਾ। ਬਹੁਤੀ ਗੱਲ ਹੁੰਦੀ ਤੇ ਘਰ 'ਚ ਸਾਰਾ ਜਿਹੜਾ ਛੋਟਾ ਬੱਚਾ ਉਹਦਾ ਲੈ ਜਾਂਦੀ ਵੈਸੇ ਤਾਂ, ਜਾਂ ਜਿਹੜਾ ਸਰਬਾਲਾ ਬਣਨਾ ਸੀ ਤੂੰ ਉਹਦੇ ਲੈਣੀ ਸੀ ਭੈਣ ਜੀ, ਜਿਹੜੀ ਚੀਜ਼ ਬਣਦੀ ਹੈ।
ਆਹੋ, ਇਹ ਤੇ
ਆਹ ਤੇ ਪੁੱਤ ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗਾ।
ਚਲੋ ਆਂਟੀ ਜੀ, ਕੋਈ ਗੱਲ ਨਹੀਂ, ਸਾਡੇ ਹਿਸਾਬ ਨਾਲ ਤੇ ਸਹੀ ਆ, ਤੇ ਇਹ ਨਾ ਸਾਡੇ ਘਰ ਦਾ ਮੈਟਰ ਹੈਗਾ, ਤੁਸੀਂ ਇਹ 'ਚ ਇੰਟਰਫੇਅਰ ਨਾ ਕਰੋ ਪਲੀਜ਼।
ਮੈਂ ਤਾਂ ਪੁੱਤ ਵੈਸੇ ਚਾਬੀ ਦੇਣ ਆਈ ਸੀ।
ਦੇਤੀ ਚਾਬੀ?
ਨਾ ਦੇਤੀ।
ਤੇਰੀ ਮੰਮੀ ਨੇ ਹੀ ਮੈਨੂੰ ਬਿਠਾ ਲਿਆ ਸੀ ਪੁੱਤ,
ਹਾਂਜੀ, ਚਲੋ ਠੀਕ ਆ ਆਂਟੀ।
ਮੈਂ ਬਹਿਣਾ ਨਹੀਂ ਸੀ ਚਾਹੁੰਦੀ। ਪੁਸ਼ਪਿੰਦਰ ਭੈਣ ਜੀ, ਕੁੜੀ ਸਹੀ ਗੱਲ ਕਹਿਣ ਡਈ ਆ।
ਆ ਠੀਕ ਹੈ, ਚਲੋ।
ਇਹ ਤੁਹਾਡੇ ਘਰ ਦਾ ਮਸਲਾ, ਮੈਨੂੰ ਨਹੀਂ ਸੀ ਆਉਣਾ ਚਾਹੀਦਾ।
ਚੱਲ ਕੋਈ ਨਹੀਂ, ਉਹ ਤੇ ਮੈਨੂੰ ਚਾਅ ਆਇਆ, ਮੈਂ ਕਿਹਾ ਦਿਖਾਵਾਂ। ਇਹਦੀ ਚੁਆਇਸ ਬਹੁਤ ਵਧੀਆ, ਕੱਪੜੇ ਬਹੁਤ ਵਧੀਆ ਲਿਆਂਦੀ ਹੈ। ਮੈਂ ਹੀ ਬਿਠਾਇਆ ਸੀ ਇਹਨਾਂ ਨੇ ਤੇ ਚਾਬੀ ਦੇਣ ਆਏ ਸੀ। ਚੱਲ ਕੋਈ ਨਹੀਂ, ਕਿਰਨ ਆ ਗਈ ਹੁਣ, ਚਾਹ ਬਣਾਉਂਦੀ ਹੈ ਤੇ ਚਾਹ ਪੀ ਕੇ ਜਾਈ।
ਨਹੀਂ ਭੈਣ ਜੀ, ਮੈਂ ਚਾਹ ਨਹੀਂ ਪੀਣੀ। ਇਹ ਆਪਾਂ ਪੁਰਾਣੇ ਹੀ ਆ ਗਲੀ ਮਹੱਲੇ ਵਾਲੇ, ਜਿਹੜਾ ਸਾਨੂੰ ਇੱਕ ਦੂਜੇ ਨਾਲ ਪਿਆਰ ਆ,
ਆਹ ਨਹੀਂ, ਇਹ ਤੇ ਹੈ ਹੀ ਹੈ।
ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਭੈਣ ਜੀ। ਬਾਕੀ ਕੋਈ ਗੱਲ ਨਹੀਂ, ਤੁਹਾਡੇ ਘਰ ਦਾ ਮਸਲਾ ਹੈ। ਜਿਸ ਤਰ੍ਹਾਂ ਤੁਹਾਡੀ ਨੂੰਹ ਕਹਿੰਦੀ ਆ, ਜਿਸ ਤਰ੍ਹਾਂ ਪੁੱਤ ਕਹਿੰਦਾ, ਤੁਸੀਂ ਉਸ ਤਰ੍ਹਾਂ ਹੀ ਕਰੋ। ਤੇ ਜੇ ਤੁਸੀਂ ਚਾਬੀ ਦੇ ਦੋਗੇ ਠੀਕ ਆ, ਨਹੀਂ ਤੇ ਮੈਂ ਚਾਬੀ ਹੋਰ ਕਿਸੇ ਨੂੰ ਦੇ ਜਾਂਦੀ।
ਠੀਕ। ਨਹੀਂ, ਦੇ ਦਿਆਂਗੀ ਚਾਬੀ। ਨਹੀਂ, ਦੇ ਦਾਂਗੀ, ਦੇ ਦਾਂਗੀ ਚਾਬੀ, ਕੋਈ ਗੱਲ ਨਹੀਂ। ਬਹਿਣਾ ਨਹੀਂ ਫਿਰ?
ਨਹੀਂ ਭੈਣ ਜੀ।
ਉਹ ਲੇਟ ਹੁੰਦੇ ਆ, ਜਾਣ ਦੋ ਉਹਨਾਂ ਨੂੰ।
ਚੱਲ ਚੱਲ ਠੀਕ।
ਅੱਛਾ ਪੁਸ਼ਪਿੰਦਰ ਭੈਣ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਲੱਗੇ ਰਨ ਰੱਖ ਕੱਪੜੇ।
ਚਲੋ ਕੱਪੜੇ ਮੈਂ ਸਾਂਭ ਦਿੰਨੀ ਸਾਰੇ, ਇਤਨੇ ਲਿਫਾਫੇ 'ਚ ਰੱਖ ਦਿੰਨੀ।
ਕਿਰਨ,
ਮੰਮੀ ਤੁਸੀਂ? ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ ਵਧੀਆ
ਸਤਿ ਸ਼੍ਰੀ ਅਕਾਲ ਭੈਣ
ਸਤਿ ਸ਼੍ਰੀ ਅਕਾਲ ਭੈਣ
ਮੰਮੀ।
ਜੀ। ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਜੀ, ਹੋਰ ਠੀਕ ਠਾਕ ਹੋ?
ਹਾਂਜੀ, ਠੀਕ ਹੈ, ਆਓ ਬੈਠੋ।
ਹੋਰ ਸੁਣਾਓ? ਬਸ ਸਭ ਠੀਕ ਠਾਕ ਹੈ, ਹੋਰ ਤੁਸੀਂ ਸੁਣਾਓ, ਠੀਕ ਹੋ?
ਹਾਂ, ਸਭ ਸੁਣਾ, ਤੁਸੀਂ ਠੀਕ ਹੈ?
ਸ਼ੁਕਰ ਹੈ, ਸ਼ੁਕਰ ਹੈ। ਹਾਂ ਸਰ, ਕਾਸ਼ਵੀ ਕਿੱਦਾਂ, ਠੀਕ ਹੈ?
ਸਾਰੇ ਪਰਿਵਾਰ ਠੀਕ ਹੈ?
ਹਾਂਜੀ, ਉਹ ਸਕੂਲ ਗਈ ਆ ਮੰਮੀ।
ਚਲੋ।
ਤੇ ਮੈਂ ਪਾਣੀ ਲੈ ਕੇ ਆਵਾਂ?
ਨਹੀਂ, ਪਾਣੀ ਨਹੀਂ ਪੀਣਾ। ਹਾਂ, ਰਸਤੇ 'ਚ ਉਹਨੇ ਘਬਰਾਹਟ ਜਿਹੀ ਹੋਈ ਸੀ, ਉਹ ਪਾਣੀ ਪੀਤਾ ਸੀ।
ਤੇ ਮੰਮੀ ਮੇਰੀ ਗੱਲ ਸੁਣੋ, ਮੈਂ ਨਾ ਉਹ ਕੱਪੜੇ ਲੈ ਕੇ ਆਈ ਆ।
ਹੂੰ। ਹਾਂ।
ਆਹ ਵੇਖੋ, ਸੋਹਣੇ ਆ ਨਾ?
ਅੱਛਾ। ਹਾਂ, ਬਹੁਤ ਸੋਹਣੇ ਹੈ।
ਤੇ ਆ ਵੱਡਿਆਂ ਦੇ ਵੀ ਆ।
ਹੂੰ।
ਆਹ ਦੇਖੋ, ਆਹ ਵੇਖੋ, ਆ ਵੀ ਆ।
ਉਹ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਤੁਹਾਡੇ ਨਨਾਣ ਦੇ ਮੁੰਡੇ ਦਾ ਵਿਆਹ ਵਾ। ਉਹ ਤੇ ਦੋ ਤੇ ਚਲੋ
ਇੰਨੀ ਲੰਬੀ ਕਿਉਂ ਕਹਿੰਦੇ ਹੋ? ਦੋਤਾ ਹੀ ਕਹਿ ਦਿਓ ਸਿੱਧਾ।
ਆਹ ਵੇਖੋ ਮੰਮੀ,
ਜੀ, ਦੋਤਾ ਹੀ ਕਹਿ ਦਿੰਦੇ ਆ।
ਹੂੰ, ਹਾਂ, ਸੋਹਣੀ, ਬਹੁਤ
ਸੋਹਣੇ ਆ ਨਾ?
ਹਾਂ, ਕੱਪੜੇ ਤੇ ਬਹੁਤ ਸੋਹਣੇ ਆ।
ਸੋਹਣੀ ਹੈ। ਇਹ ਫਿਰ ਆਂਦੇ ਸਾਲ ਨੂੰ ਨਹੀਂ ਪੂਰੀ ਆਣੀ, ਹੁਣ ਤੇ ਤੂੰ ਪਹਿਲੇ ਨਿੱਕੀ ਜਿਹੀ ਲੈ ਕੇ ਆਈ ਹੈ।
ਨਹੀਂ ਮੰਮੀ, ਇਹ ਐਡਜਸਟੇਬਲ ਹੈਗੀ ਆ, ਇਹ ਵੱਡਾ ਸਾਈਜ਼ ਹੀ ਆ।
ਅੱਛਾ,
ਇਹ ਨਾਲੇ ਕਾਸ਼ਵੀ ਲਈ ਥੋੜ੍ਹੀ ਹੈ, ਇਹ ਉਹਨਾਂ ਬੱਚਿਆਂ ਲਈ ਹੈ, ਤੁਹਾਡੇ ਨਨਾਣ ਦੇ ਪੋਤਰਿਆਂ ਲਈ।
ਹੋਰ ਕਿਹਦੇ ਲਈ ਜੇ? ਇਹ ਉਹਨਾਂ ਲਈ ਲੈ ਕੇ ਆਈ ਹੈ ਤੂੰ?
ਹਾਂਜੀ ਹਾਂਜੀ ਮੰਮੀ।
ਹਾਂ, ਉਹਨਾਂ ਲਈ ਸਾਰੇ ਕੱਪੜੇ ਆ।
ਤੇ ਮੈਂ ਤੁਸੀਂ ਕਾਸ਼ਵੀ ਦੇ ਨੇ।
ਨਹੀਂ ਨਹੀਂ, ਕਾਸ਼ਵੀ ਦੇ ਤਾਂ ਕਾਸ਼ਵੀ ਨਹੀਂ ਆਣੇ, ਛੋਟੇ ਆਣੇ ਕਾਸ਼ਵੀ ਤੇ।
ਤਾਂ ਹੀ ਤੇ ਮੈਂ ਕਹਿੰਦੀ ਪਈ ਆ ਵੀ ਇਹ ਤੇ ਆਂਦੇ ਸਾਲ ਨੂੰ ਆਣੇ ਕੋ ਨਹੀਂ ਹੋ। ਤੇ ਆ ਸੂਟ?
ਨਹੀਂ ਹੁਣ।
ਆ ਵੀ ਮੰਮੀ ਇੱਕ ਉਹਦਾ ਭੂਆ ਜੀ ਦਾ ਤੇ ਫੁੱਫੜ ਜੀ ਦਾ ਨਾ, ਉਹ ਇਹ ਗੱਡੀ 'ਚ ਨਾਲ ਹੀ ਲੈ ਗਏ ਆ, ਤੇ ਨਾਲੇ ਦੋਵੇਂ ਭਾਬੀਆਂ ਦੇ, ਤੇ ਆ ਵੀ ਹੈਗਾ ਮਾਸੀ ਵਾਸਤੇ ਵੀ ਲੈ ਕੇ ਆਈ ਆ।
ਅੱਛਾ
ਆਹ ਵੇਖੋ,
ਅੱਛਾ।
ਤੇ ਆ ਵੀ ਸੋਹਣੇ ਆ ਨਾ?
ਹਾਂ, ਸੋਹਣੇ ਤੇ ਬਹੁਤ ਨੇ, ਪਰ ਇਹ ਇਹ ਤੂੰ ਕਿਹਨੂੰ ਪੁੱਛ ਕੇ ਲੈ ਕੇ ਆਈ ਹੈ?
ਕਿਹਨੂੰ ਪੁੱਛ ਕੇ?
ਹਾਂ।
ਕਿਉਂ ਮੰਮੀ?
ਆ ਫੜ, ਪਹਿਲੇ ਤੇ ਇਹਨਾਂ ਨੂੰ ਰੱਖ ਲੈ। ਆ ਲੈ ਫੜ, ਫਿਰ ਮੈਂ ਤੇਰੇ ਨਾਲ ਗੱਲ ਕਰਦੀ ਹਾਂ ਤੇਰਾ।
ਲਿਆਓ ਲਿਆਓ। ਸੋਹਣੇ ਆ ਨਾ ਸੂਟ?
ਨਹੀਂ, ਸੂਟ ਤੇ ਬਹੁਤ ਸੋਹਣੇ ਐ, ਪਰ ਇਹ ਤੂੰ ਲਿਆਈ ਕਿਹਨੂੰ ਪੁੱਛ ਕੇ ਹੈ? ਤੈਨੂੰ
ਇਹਨਾਂ ਨੂੰ ਪੁੱਛ ਕੇ ਲਿਆਈ ਆ।
ਉਹ ਤੇ ਮੈਨੂੰ ਪਤਾ ਇਹਨਾਂ ਕੋਲੋਂ ਪੁੱਛ ਕੇ, ਮਤਲਬ ਕਿ ਤੈਨੂੰ ਕਿਸੇ ਰਿਸ਼ਤੇਦਾਰ ਨੇ ਕਿਹਾ ਹੈ ਦੇਣ ਵਾਸਤੇ ਕੱਪੜੇ?
ਕਿਸੇ ਨੇ ਕਿਉਂ ਕਹਿਣਾ, ਤੁਹਾਨੂੰ ਪਤਾ ਤੇ ਆ ਵਿਆਹ ਵਾ ਤੇ ਬਣਦਾ ਹੀ ਆ ਵਿਆਹ ਦੇ ਵਿੱਚ।
ਅੱਛਾ, ਵਿਆਹ 'ਚ ਤੇਰਾ ਬਣਦਾ ਹੈ ਤੇ ਮੇਰਾ ਨਹੀਂ ਬਣਦਾ?
ਹਾਂਜੀ ਮੰਮੀ,
ਮੈਂ ਤੇ ਲਿਆ ਨਹੀਂ ਕੁਛ ਵੀ।
ਤੇ ਤੁਸੀਂ ਤੇ ਬਾਅਦ ਚੋਂ ਮੈਨੂੰ ਪਤਾ ਲੈ ਹੀ ਆਣਾ, ਮੈਂ ਵੀ ਤੇ ਵੱਡੀ ਭੈਣ ਆ ਤੇ ਮੇਰਾ ਬਣਦਾ ਨਹੀਂ ਆ।
ਤੂੰ ਤੇ ਬਹੁਤ ਸਿਆਣੀ ਹੋ ਗਈ, ਬੇਬੇ ਹੋ ਗਈ, ਤੂੰ ਤੇ ਮੈਨੂੰ ਅਕਲਾਂ ਦੇਣ ਲੱਗ ਪਈ ਐ।
ਇਹ ਕਿਹੋ ਜਿਹੀ ਗੱਲ ਕਰਨ ਦੇ ਜੇ ਮੰਮੀ ਤੁਸੀਂ?
ਜਿਵੇਂ ਤੂੰ ਕੁਆਂਦੀ ਪਈ ਐ, ਉਵੇਂ ਦੀ ਮੈਂ ਕਹਿੰਦੀ ਪਈ ਐ। ਨਹੀਂ, ਅੱਜ ਇੰਨਾ ਕੱਪੜ ਖਰੀਦਣ ਦੀ ਕੀ ਲੋੜ ਹੈ?
ਮੰਮੀ ਫਿਰ ਉਹ ਮੇਰੇ ਮੂੰਹ ਵੱਲ ਥੋੜੀ ਵੇਖਣਗੇ ਬੱਚੇ, ਉਹਨਾਂ ਵਾਸਤੇ ਵੀ ਤੇ ਲੈਣਾ ਬਣਦਾ ਹੀ ਸੀਗਾ ਮੇਰਾ, ਤੁਹਾਨੂੰ ਤੇ ਪਤਾ ਹੀ ਆ।
ਤੂੰ ਤੂੰ ਪਾਗਲ ਹੈ, ਤੈਨੂੰ ਅਕਲ ਨਹੀਂ ਹੈਗੀ?
ਕਿਹੜੀ ਸਦੀ ਤੁਝੇ ਰਹਿੰਦੀ ਵੀ? ਤੈਨੂੰ ਪਹਿਲੇ ਤੇ ਦੱਸ, ਤੈਨੂੰ ਸਲਾਹ ਕਿਹਨੇ ਦਿੱਤੀ ਹੈ ਵਾਲੀ? ਇਹ ਤੈਨੂੰ ਸਲਾਹ ਕਿਹਨੇ ਦਿੱਤੀ ਹੈ? ਇਹ ਤੇਰਾ ਦਿਮਾਗ ਨਹੀਂ ਚੱਲ ਸਕਦਾ। ਇਹ ਸਲਾਹ ਦਿੱਤੀ ਹੈ ਕਿਸੇ ਨਾ ਕਿਸੇ ਨੇ। ਮੇਰੇ ਕੋਲ ਕਿਰਨ ਇੰਨਾ ਟਾਈਮ ਨਹੀਂ ਹੈਗਾ, ਮੈਨੂੰ ਹੋਰ ਕੰਮ ਬੜੇ ਨੇ। ਭੈਣ ਜੀ, ਤੁਸੀਂ ਕੀ ਇਹਨੂੰ ਸਭ ਕੁਝ ਖਰੀਦਾ ਖਰਾਦੀ ਕਰਨ ਵਾਸਤੇ?
ਉਹ ਮੈਂ ਨਹੀਂ ਕਿਹਾ, ਮੈਂ ਤਾਂ ਸਮਝਿਆ ਕਿ ਤੁਸੀਂ ਕਿਹਾ ਵਾ ਜਿਹੜਾ ਉਹ ਕਹਿੰਦੀ ਵੀ ਮੈਂ ਇੰਨਾ ਕੁਝ ਲੈ ਕੇ ਜਾਣਾ।
ਮੈਂ ਕਵਾਂਗੀ ਤੇ ਮੈਂ ਤੁਹਾਨੂੰ ਹੀ ਕਹਿ ਦਾਂਗੀ ਵੀ ਇੰਨਾ ਕੁ ਕਰੇ।
ਭੈਣ ਜੀ, ਮੈਂ ਤੇ ਇਹਨੂੰ ਬਥੇਰਾ ਸਮਝਾਇਆ, ਪੁੱਤ ਤੇਰਾ ਇੰਨਾ ਬਣਦਾ ਹੀ ਨਹੀਂਗਾ, ਤੂੰ ਆ ਤੋਂ ਸਗਨ ਦੇ ਦੇ ਤੇ ਇੱਕ ਪਾ ਦੇ ਸੇਰਾ ਪਾ ਦੇ ਤੇ ਇੱਕ ਪਾ ਦੇ ਉਹ ਦੇ ਦੇ ਸਗਨ, ਜੋ ਵੀ ਦੇਣਾ ਦੇ, ਤੇ ਤੂੰ ਇੰਨਾ ਹੀ ਤੇਰਾ ਬਣਦਾ। ਜੇ ਬਹੁਤੀ ਗੱਲ ਹੈ ਤੇ ਲਾੜੇ ਦੇ ਕੱਪੜੇ ਲੈ ਜਾ।
ਕਿਰਨ ਦੱਸ ਛੇਤੀ ਬੋਲ, ਹੁਣ ਚੁੱਪ ਕਿਉਂ ਬੈਠੀ ਏ?
ਤੇ ਮੰਮੀ ਤੁਸੀਂ ਆਪ ਹੀ ਵੇਖੋ ਨਾ, ਮੈਂ ਉੱਥੇ ਹੱਥ ਲਮਕਾਉਂਦੀ ਥੋੜਾ ਜਾਣਾ ਸੀਗਾ। ਬੱਚੇ ਆ, ਵੱ ਮੈਂ ਵੱਡੀ ਭੈਣ ਹੈਗੀ ਆ ਤੇ ਮੇਰੇ ਫਰਜ਼ ਨਹੀਂ ਹੈਗੇ ਕਿ ਮੈਂ ਕੁਛ ਉਹਨਾਂ ਵਾਸਤੇ ਲੈ ਕੇ ਜਾਵਾਂ? ਤੇ ਇਸੇ ਕਰਕੇ ਮੈਂ ਸਾਰਾ ਕੁਛ ਲਿਆ, ਤੇ ਇਹ 'ਚ ਕੀ ਹੋ ਗਿਆ ਮੰਮੀ?
ਉਹ ਪਾਗਲੇ, ਉਹ ਪਾ
ਭੈਣ ਜੀ, ਇਹ ਹਾਲੇ ਤੇ ਪਤਾ ਕੀ ਕਹਿੰਦੀ ਜੇ, ਕਹਿੰਦੀ ਇੱਕੀ ਹਜ਼ਾਰ ਮੈਂ ਸਗਨ ਪਾਣਾ, ਨਾਲ ਸੋਨੇ ਦੀ ਚੈਨ ਪਾਣੀ ਮੈਂ ਉਹਨੂੰ।
ਅੱਛਾ, ਤੇਰੇ ਵਿਆਹ ਤੇ ਉਹ ਇੰਨਾ ਕੁਝ ਸਾਨੂੰ ਦੇ ਗਏ ਸਨ, ਜਿਹੜੀ ਤੂੰ ਇੰਨੀ ਪ੍ਰਧਾਨ ਬਣ ਗਈ ਹੈ ਹੁਣ ਆਪੇ ਹੀ।
ਹਾਂ
ਫਿਰ ਜੇ ਤੂੰ ਸੋਨੇ ਚੈਨ ਪਾਏਂਗੀ, ਮੈਨੂੰ ਤੇ ਫਿਰ ਆਪੇ ਸੈੱਟ ਪਾਣਾ ਪੈਣਾ। ਭੈਣ, ਮੈਂ ਨਹੀਂ ਸੈੱਟ ਪਾਣਾ, ਮੈਂ ਆਪਣਾ ਘਰ ਵੇਖ ਕੇ ਚੱਲਣਾ ਕਿ ਮੇਰੀ ਕਿੰਨੀ ਹਸਤੀ ਏ। ਤੂੰ ਹੈ ਅਮੀਰ ਘਰ ਦੀ ਨੂੰਹ ਤੇ ਆਪਾਂ ਗਰੀਬ ਹੀ ਚੰਗੇ ਹੂੰ। ਭੈਣ ਜੀ, ਮੇਰੀ ਸੁਣੋ ਗੱਲ, ਇਹਨੇ ਕੁਛ ਨਹੀਂ ਦੇ ਦੇਣਾ ਤੇ ਕੁਛ ਵੀ ਨਹੀਂ ਉਹ ਅਸਮਾਨ ਜਾਣਾ ਹੈਗਾ।
ਹਾਂਜੀ, ਇਹਨੂੰ ਸਮਝਾ ਦਿਓ।
ਕਿਹਦੇ ਮਗਰ ਲੱਗ ਕੇ ਚੱਲੀ ਏ ਤੂੰ?
ਮੰਮੀ, ਮੈਂ ਤੇ ਉਹ ਸੀਮਾ ਦੀਦੀ ਨਹੀਂ ਆ, ਉਹ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਤੇਰੀ ਟੋਰ ਹੈਗੀ ਆ, ਸਾਰੇ ਕਹਿੰਦੇ ਕਿ ਤੇਰਾ ਤੇ ਗੋਲਡੀ ਦਾ ਰੁਤਬਾ ਹੀ ਅਲੱਗ ਆ, ਤੇ ਇਸ ਕਰਕੇ ਮੈਂ ਫਿਰ ਆਹ ਸਾਰਾ ਕੁਛ ਕੀਤਾ।
ਹਾਂ, ਅੱਛਾ ਜੀ, ਆਹ ਗੱਲ ਹੈ ਵਿੱਚੋਂ।
ਹਾਂਜੀ,
ਸੀਮਾ ਦੀਦੀ ਨੇ ਕਿਹਾ ਤੇ ਸੀਮਾ ਦੀਦੀ ਨੇ ਆਪ ਕੀ ਦੇਣਾ? ਸੀਮਾ ਦੀਦੀ ਨਾਲ ਤੇ ਮੇਰੀ ਅਜੇ ਰਾਤੀ ਗੱਲ ਹੋਈ ਹੈ, ਉਹ ਕਹਿੰਦੀ ਮੈਂ ਤੇ ਸੂਟ ਇੱਕ ਲੈ ਕੇ ਜਾਣਾ ਤੇ ਉੱਤੇ ਜੋ ਮੈਨੂੰ ਪੁੱਜੇ ਸਰੇਗਾ, ਪੰਜ ਸੌ ਪੁੱਜੇਗਾ, ਗਿਆਰਾਂ ਸੌ ਪੁੱਜੇਗਾ, ਇਹ ਜਿੰਨਾ ਵੀ ਪੁੱਜੇ ਸਰੇਗਾ, ਮੈਂ ਉੱਤੇ ਪੈਸੇ ਧਰ ਦੇਣੇ। ਤੇ ਫਿਰ ਹੁਣ ਦੱਸ,
ਪਰ ਉਹ ਮੈਨੂੰ ਤੇ ਕਹਿੰਦੇ ਸੀਗੇ ਕਿ ਮੈਂ ਵੀ ਵਧੀਆ ਹੀ ਕਰਨਾ ਵਾ।
ਕੋਈ ਨਹੀਂ ਵਧੀਆ ਕਰਨਾ। ਬਾਕੀ ਜੋ ਵੀ ਦੇਣਾ ਲੈਣਾ ਨਾ, ਗੋਲਡੀ ਆਪੇ ਮੇਰੇ ਨਾਲ ਗੱਲ ਕਰ ਲੇਗਾ, ਉਹੀ ਦੇਣਾ ਲੈਣਾ। ਤੂੰ ਇੰਨੀ ਪ੍ਰਧਾਨ ਨਾ ਬਣ। ਕਿਵੇਂ ਆਪਣੇ ਰਿਸ਼ਤੇਦਾਰਾਂ ਨਾਲ ਵਰਤਣਾ ਮੈਨੂੰ ਪਤਾ ਹੈ, ਕਿਸੇ ਨੂੰ ਕੀ ਦੇਣਾ ਹੈ। ਭੈਣ ਜੀ, ਤੁਸੀਂ ਸੰਭਾਲਿਆ ਜੀ।
ਮੈਂ ਸੰਭਾਲ, ਮੈਂ ਤਾਂ ਬਥੇਰਾ ਕਹਿੰਦੀ ਵੀ ਹਾਂ, ਮੈਂ ਕਿਹਾ ਸਾਨੂੰ ਵੀ ਇਹੀ ਕੁਝ ਗੋਲਡੀ ਦੇ ਵਿਆਹ 'ਚ ਹੈ, ਮੇਰੀਆਂ ਨਨਾਣਾਂ ਵੀ ਹੈ, ਚੰਗੇ ਘਰ ਦੀਆਂ, ਕੋਈ ਹਲਕੇ ਘਰ ਦੀਆਂ ਨਹੀਂ ਹੈ, ਉਹ ਸਾਨੂੰ ਕੀ ਦੇ ਗਈਆਂ? ਉਸੇ ਹਿਸਾਬ ਨਾਲ ਚੱਲੀਦਾ ਪੁੱਤਰ, ਇਹ ਮੰਨਦੀ ਨਹੀਂ ਪਈ।
ਕਿਰਨ ਸਿਆਣੀ ਬਣ।
ਹਾਂ,
ਤੇ ਕਿਰਨ, ਤੂੰ ਜਿਨ੍ਹਾਂ ਦੇ ਮਗਰ ਲੱਗਣ ਲੱਗੀ ਹੈ ਨਾ, ਉਹ ਆਪਣੇ ਘਰਦਿਆਂ ਦੀ ਸਲਾਹ ਨਾਲ ਚੱਲਦੀ ਪਈ ਹੈ। ਜਿਸ ਤਰ੍ਹਾਂ ਉਹਦੇ ਘਰ ਵਾਲੇ ਨੇ ਕਹਿਣਾ ਨਾ, ਉਹਨੇ ਉਵੇਂ ਹੀ ਕਰਨਾ। ਤੇ ਤੂੰ ਕਿਉਂ ਪਾਗਲਾਂ ਵਾਲੀ ਗੱਲਾਂ ਕਰਦੀ ਪਈ ਹੈ?
ਚਲੋ ਮੰਮੀ, ਮੈਨੂੰ ਵੀ ਲੱਗਣ ਦਿਆ ਮੈਂ ਕੁਝ ਜ਼ਿਆਦਾ ਹੀ ਕਰਤਾ, ਤੇ ਤੁਸੀਂ ਦੋਵੇਂ ਜਾਣੇ ਪਲੀਜ਼ ਮੈਨੂੰ ਮਾਫ ਕਰ ਦਿਓ। ਹੁਣ ਜਿਵੇਂ ਇਹ ਕਹਿਣਗੇ ਨਾ, ਮੈਂ ਉਤਨਾ ਹੀ ਕਰਾਂਗੀ। ਮੈਂ ਤੇ ਐਵੇਂ ਫਾਲਤੂ ਖਰਚਾ, ਐਵੇਂ ਟੋਰ ਬਣਾਉਣ ਦੇ ਵਿੱਚ ਲੱਗੀ ਰਹੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਤੇਰਾ ਤੇ ਰੁਤਬਾ ਹੀ ਅਲੱਗ ਹੈਗਾ ਸਾਰੇ ਪਰਿਵਾਰ ਦੇ ਵਿੱਚ, ਤੇ ਮੈਂ ਵੀ ਜਾਣ ਕੇ ਹੀ।
ਰੁੱਤ ਬੇਟੇ, ਰੁਤਬਾ ਹੈਗਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਲੁਟਾਣਾ ਸ਼ੁਰੂ ਕਰ ਦਈਏ।
ਚੱਲ ਕੋਈ ਨਹੀਂ ਪੁੱਤਰ, ਤੈਨੂੰ ਸਮਝ ਆ ਗਈ, ਇੰਨਾ ਹੀ ਬਹੁਤ ਗਈ। ਹਾਂ। ਹਾਂ।
ਆਪਣਾ ਘਰ ਵੇਖ ਕੇ ਕਰਨਾ। ਚੱਲ ਜਿਹੜੀ ਉਹ ਸੋਨੇ ਚੈਨ ਬਣਵਾਈ ਨਾ, ਉਹ ਮੈਨੂੰ ਪਾ ਦੀ।
ਹਾਂਜੀ ਮੰਮੀ। ਠੀਕ ਆ ਮੰਮੀ।
ਠੀਕ।
ਆਹੋ, ਤੇ ਬਾਕੀ ਗੋਲਡੀ ਨਾਲ ਸਲਾਹ ਕਰ ਲਈ, ਜੋ ਪੁੱਜੇ ਸਰੇਗਾ ਹਾਰ ਬੰਦਾ ਹਾਰ ਪਾ ਦੀ, ਜਿੰਨੇ ਦਾ ਕਹੇਗਾ ਉਹਨੇ ਦਾ ਪਾ ਦੀ।
ਨਹੀਂ ਠੀਕ ਹੈ, ਹਾਂ।
ਪੁੱਤਰ, ਘਰ ਦੀ ਸਹਿਮਤੀ ਸਭ ਤੋਂ ਪਹਿਲਾਂ ਹੁੰਦੀ ਹੈ।
ਠੀਕ ਆ ਮੰਮੀ। ਹਾਂਜੀ ਮੰਮੀ, ਹੁਣ ਮੈਨੂੰ ਪਤਾ ਲੱਗ ਗਿਆ, ਮੈਂ ਸਾਰਿਆਂ ਦੀ ਸਲਾਹ ਨਾਲ ਹੀ ਤੁਰਾਂਗੀ।
ਧੀ ਤੇ ਮੇਰੀ ਤੇਰੀ ਸਿਆਣੀ ਹੈ, ਤੁਸੀਂ ਐਵੇਂ ਕਹਿੰਦੇ ਹੋ ਮੇਰੀ ਧੀ ਸਿਆਣੀ ਨਹੀਂ ਹੈਗੀ।
ਨਹੀਂ ਉਹ ਫਿਰ ਨਹੀਂ ਨਹੀਂ, ਮੈਂ ਕਦੋਂ ਕਿਹਾ ਨਹੀਂ ਸਿਆਣੀ? ਮੈਂ ਕਿਹਾ ਅਸੀਂ ਆਪਣੇ ਘਰ 'ਚ ਕਲੇਸ਼ ਨਹੀਂ ਪਾਣਾ। ਗੋਲਡੀ ਜੋ ਕਹਿੰਦੀ ਲੈ ਦੇ, ਜੋ ਕਹਿੰਦੀ ਲੈ ਦੇ। ਹਾਂ, ਅਸੀਂ ਕਲੇਸ਼ ਨਹੀਂ ਪਾਣਾ।
ਚਲੋ,
ਕੋਈ
ਸਾਡੇ ਘਰ ਕਦੀ ਕਲੇਸ਼ ਹੋਇਆ ਨਹੀਂ, ਇਸ ਗੱਲ ਪਿੱਛੇ ਹੋਈ ਵੇ।
ਨਹੀਂ ਜੀ, ਨਹੀਂ, ਕਲੇਸ਼ ਪਾਣਾ ਵੀ ਕਿਉਂ ਹੈ?
ਹਾਂ। ਹਾਂ।
ਬਾਕੀ ਕਿਰਨ, ਮੈਂ ਹੁਣ ਜਰਾ ਬਾਜ਼ਾਰ ਜਾਣਾ ਹੀ, ਮੈਂ ਸਿਰਫ ਦਸ ਮਿੰਟ ਕੱਢ ਕੇ ਆਈ ਹੂੰ, ਅਜੇ ਕੰਮ ਬੜੇ ਪਏ ਨਹੀਂ ਕਰਨ ਵਾਲੇ।
ਤੁਸੀਂ ਚਾਹ ਤੇ ਪੀ ਲਓ ਮੰਮੀ।
ਚਾਹ ਪੀ ਲਓ ਭੈਣ ਜੀ ਕੱਪ।
ਨਹੀਂ, ਮੈਂ ਚਾਹ ਨਹੀਂ, ਨਹੀਂ, ਗਰਮੀ ਹੋ ਗਈ ਜੇ ਹੁਣ, ਚਾਹ ਕਿੱਥੇ ਪੀਤੀ ਹੈ?
ਨਹੀਂ, ਗਰਮੀ ਤੇ ਵਾਕਈ ਕੱਲ੍ਹ ਦੀ ਬਹੁਤ ਹੋਈ ਹੈ।
ਤੇ ਮੈਂ ਹੁਣ ਜਲਦੀ ਪੁੱਤਰ, ਤੇ ਤੂੰ ਰਾਤੀ ਘਰ ਚੱਕਰ ਲਾ ਲਈ ਹੈ, ਗੋਲਡੀ ਨੂੰ ਨਾਲ ਲੈ ਕੇ ਆਵੀਂ।
ਚਲੋ ਠੀਕ ਆ ਮੰਮੀ। ਹਾਂਜੀ ਹਾਂਜੀ ਮੰਮੀ।
ਆਹੋ, ਤੇ ਜਿਹੜੀ ਹੁਣ ਚੈਨ ਚੁਨ ਰੱਖੇ ਨਾ, ਹੁਣ ਆਪ ਪਾ ਕੇ ਜਾਈ ਠਾਠ ਨਾਲ ਵਿਆਹ ਤੇ, ਠੀਕ ਹੈ?
ਠੀਕ ਆ ਮੰਮੀ।
ਓਕੇ ਮੇਰਾ ਬੱਚਾ, ਓਕੇ ਬੱਚੇ, ਆਪਣਾ ਧਿਆਨ ਰੱਖੀ, ਠੀਕ ਹੈ?
ਓਕੇ। ਓਕੇ। ਹਾਂਜੀ ਮੰਮੀ।
ਤੇ ਕਾਸ਼ੀ ਨੂੰ ਮੇਰੇ ਵੱਲੋਂ ਪਿਆਰ ਦੇਈ, ਚੰਗਾ ਭੈਣ ਜੀ?
ਠੀਕ ਆ ਮੰਮੀ।
ਅੱਛਾ ਠੀਕ ਹੈ ਭੈਣ ਜੀ।
ਚੰਗਾ, ਤੇ ਗੋ ਆਈ ਸ਼ਾਮੀ, ਅੱਛਾ?
ਹਾਂਜੀ ਹਾਂਜੀ।
ਰੋਟੀ ਉਧਰ ਹੀ ਖਾ ਲਿਆ ਜੀ, ਠੀਕ ਹੈ?
ਠੀਕ ਆ ਮੰਮੀ, ਹਾਂਜੀ।
ਚਲ ਚੰਗਾ ਹੈ, ਓਕੇ ਜੀ, ਓਕੇ ਓਕੇ।
ਓਕੇ ਮੰਮੀ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਦੀ ਆਪਾਂ ਸਟੋਰੀ ਬਣਾਈ ਗਈ ਆ ਕੁੜੀਆਂ ਦੇ ਉੱਤੇ, ਮਤਲਬ ਸਾਰੀਆਂ ਨਹੀਂ ਕਹਿ ਸਕਦੇ, ਕੁਝ ਕੁ ਕੁੜੀਆਂ ਹੁੰਦੀਆਂ ਵਾ ਕਿ ਆਪਣੇ ਸਹੁਰੇ ਵਾਲਿਆਂ ਨੂੰ ਇੰਨਾ ਕੁ ਤੰਗ ਕਰਦੀਆਂ ਵਾ ਕਿ ਮੇਰੇ ਪੇਕਿਆਂ ਦਾ ਫੰਕਸ਼ਨ ਆ, ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਂ ਇਹ ਕਰਨਾ, ਕਿਸੇ ਦੇ ਪਿੱਛੇ ਲੱਗ ਕੇ।
ਵੇਖੋ ਜੀ, ਸਹੁਰਿਆਂ ਨੂੰ ਵੀ ਪਤਾ ਹੁੰਦਾ, ਸੱਸ ਨੂੰ ਵੀ ਪਤਾ ਹੁੰਦਾ ਵੀ ਕੀ ਬਣਦਾ ਕੀ ਨਹੀਂ
ਹੂੰ।
ਬੰਦਾ ਹਾਂ।
ਬਣਦਾ। ਅੱਜ ਤਾਂ ਚਲੋ ਇਹ ਸਟੋਰੀ ਮੁਤਾਬਿਕ ਇਹ ਸੱਸ ਨੂੰ ਬਹੁਤ ਵਧੀਆ ਵਿਖਾਇਆ ਗਿਆ, ਹਸਬੈਂਡ ਨੂੰ ਬਹੁਤ ਵਧੀਆ ਵਿਖਾਇਆ ਗਿਆ ਕਿ ਜਿਨ੍ਹਾਂ ਨੇ ਕਲੇਸ਼ ਨਹੀਂ ਕੀਤਾ। ਤੇ ਜੇ ਕੁੜੀਆਂ ਇਸ ਤਰ੍ਹਾਂ ਜਿੱਦ ਕਰਦੀਆਂ, ਫਿਰ ਘਰ ਵਿੱਚ ਕਲੇਸ਼ ਹੀ ਹੋਣਾ ਸੀ।
ਹੂੰ। ਕਲੇਸ਼ ਹੀ ਹੋਣਾ, ਹੋਰ ਕੁਛ ਨਹੀਂ ਹੋਣਾ।
ਤੇ ਕਿਉਂ ਬੱਚੇ ਆਪਣਾ ਮਜ਼ਾ ਖਰਾਬ ਕਰਨਾ, ਜਾ ਕੇ ਵਿਆਹ ਇੰਜੋਏ ਕਰੋ। ਫਿਰ ਗੁੱਸੇ 'ਚ ਹਾਰ ਕੇ ਤੁਹਾਡੇ ਮੀਆਂ ਨੇ ਕਹਿ ਦੇਣਾ ਕਿ ਵਿਆਹ ਵੀ ਨਾ ਜਾਓ ਤੁਸੀਂ, ਤੇ ਫਿਰ ਕੀ ਹੋਏਗਾ?
ਹਾਂ।
ਹਾਂ।
ਵੇਖੋ ਜੀ, ਜੋ ਬਣਦਾ ਉਹ ਦੇਣਾ ਚਾਹੀਦਾ, ਉਹ ਤੋਂ ਨਹੀਂ ਭੱਜਣਾ ਚਾਹੀਦਾ, ਲੇਕਿਨ ਜਿਹੜਾ ਨਜਾਇਜ਼ ਹੀ ਆ।
ਹਾਂ, ਫਾਲਤੂ ਹੀ। ਹੁਣ ਜਿਵੇਂ ਇਸ ਦੇ ਵਿੱਚ,
ਆਪਣੀ ਟੌਰ ਦਿਖਾਉਣ ਲਈ
ਹਾਂ।
ਹਾਂ, ਇਹਦੇ ਇਹਦੇ ਵਿੱਚ ਉਹਦੇ ਵੀ ਕੱਪੜੇ ਲੈ ਲਏ, ਬੱਚਿਆਂ ਦੇ ਵੀ ਲੈ ਲਏ, ਹਾਲੇ ਕਿ ਬੱਚਿਆਂ ਦੇ ਬਣਦੇ ਨਹੀਂ ਸੀਗੇ ਕੱਪੜੇ।
ਨਜਾਇਜ਼ ਕਰੋ, ਫਿਰ ਉਹ ਮਾੜੀ ਗੱਲ ਹੈ। ਹਾਂ।
ਅੱਛਾ, ਪਰ ਇਹਦੇ 'ਚ ਬੱਚਿਆਂ ਦੇ ਨਹੀਂ ਜੇ, ਪਰ ਮੇਨ ਕਿਹੜੀ ਗੱਲ ਹੈ ਜੇ ਕਿਸੇ ਦੀ ਚੁੱਕਣਾ ਪਿੱਛੇ
ਚੁੱਕਣਾ ਪਿੱਛੇ।
ਕਿਸੇ ਦੀ ਚੁੱਕਣਾ।
ਆਪਦੇ ਹਿਸਾਬ ਨਾਲ ਕੱਪੜੇ ਲੈ ਕੇ ਜਾਣ
ਹਾਂ।
ਆਪ ਆਪਣੇ ਪਰਿਵਾਰ ਨਾਲ ਰਜਾਮੰਦੀ 'ਚ ਆ।
ਡਈ ਹੈ, ਜੇ ਰਜਾਮੰਦੀ ਨਾਲ ਚੱਲਣ ਡਈ, ਜੋ ਉਹਦੀ ਸੱਸ ਜੋ ਉਹਦਾ ਹਸਬੈਂਡ ਕਹਿਣ ਡਿਆ ਉਹਦੇ
ਹਾਂ।
ਹਾਂ।
ਹਾਂ, ਤੇ ਉਹਦੇ ਘਰ 'ਚ ਲੜਾਈ ਪਾਉਣ ਦੀ
ਮੁਤਾਬਿਕ ਚੱਲੇ, ਪਰ ਤਾਂ ਹਾਂ, ਤੇ ਪਰ
ਹਾਂ।
ਇਹ ਗੱਲ।
ਬੇਵਕੂਫ ਕੌਣ ਹੋਇਆ?
ਕਈ ਕਰਜ਼ਾ ਚੋਂ ਕੀ ਕਰਦੇ।
ਹਾਂ,
ਹਾਂ, ਕਈ ਇਸ
ਹਾਂ, ਫੇਰ ਉਹ ਵਿਚਾਰੇ ਲੜਾਈ ਤੋਂ ਡਰਦੇ ਮਾਰੇ ਲੜਾਈ ਤੋਂ ਡਰਦੇ ਮਾਰੇ ਕਰਜ਼ਾ ਚੁੱਕ
ਕਈ ਇਸ ਤਰ੍ਹਾਂ ਕਰਜ਼ਾ ਚੁੱਕ
ਭੈਣ ਜੀ, ਇਹ
ਲੈਂਦੇ।
ਕਰਜ਼ਾ ਚੁੱਕ ਲੈਂਦੇ।
ਅਸਲੀਅਤ ਆ, ਕਈ ਵਿਆਜੀ ਪੈਸੇ ਚੁੱਕ ਕੇ ਆਪਣੀ ਟੌਰ ਬਣਾਉਣ ਕਰਕੇ ਉੱਥੇ ਜਾਂਦੇ ਜੇ।
ਹਾਂ, ਜਾਂਦੇ ਜੇ, ਇਹ ਤੇ ਹੈ।
ਤੇ ਇਸ ਕਰਕੇ ਇਹ ਕੰਮ ਨਾ ਕਰੋ। ਵੇਖੋ ਜੀ, ਕੋਈ ਬੱਲੇ ਬੱਲੇ ਨਹੀਂ ਜੇ ਹੋਣੀ ਉਸ ਦਿਨ, ਬੱਲੇ ਬੱਲੇ ਹੋਣੀ ਜੇ ਤੁਹਾਡੀ ਕਿ ਆਹ ਕੰਮ ਕਰਕੇ ਬਾਅਦ ਚੋਂ ਕਿਸੇ ਨੇ ਤੁਹਾਡਾ ਨਾਂ ਨਹੀਂ ਜੇ ਲੈਣਾ। ਬੱਲੇ ਬੱਲੇ ਤਦ ਹੀ ਹੋਣੀ ਜੇ ਜੇ ਤੁਸੀਂ ਦਿਲੋਂ ਜੋ ਕੀਤਾ ਹੋਊਗਾ, ਉਹ ਬੱਲੇ ਬੱਲੇ ਹੋ ਰਜਾਮੰਦੀ ਨਾਲ।
ਸਹੀ ਕਿਹਾ। ਪਰਿਵਾਰ ਦੀ ਰਜਾਮੰਦੀ। ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਕਮੈਂਟਸ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਸ਼ੇਅਰ ਕਰਿਆ ਕਰੋ, ਹਾਂ।
Thank ਯੂ ਜੀ।
Thank.